ਸਾਨੂੰ ਵੀ ਇਹੋ ਹੀ ਜੀ, ਇਹ ਬੀਜੀ ਜਾਣ ਡਏ ਸੀ 20 ਕੁ ਤਰੀਕ ਨਾਲ, 20 ਦਸੰਬਰ, 22 ਦਸੰਬਰ, ਜਦੋਂ ਪੋਹ ਦੇ ਮਹੀਨਾ ਹੁੰਦਾ ਸੀ, ਬਹੁਤ ਜ਼ਿਆਦਾ ਠੰਡ ਹੁੰਦੀ ਸੀ।
ਸ਼ਹੀਦੀ ਦਿਹਾੜੇ ਵਾਲੇ ਦਿਨ ਚੱਲਦੇ ਆ ਨਾ ਬੱਚਿਆਂ ਦੇ, ਬਿਲਕੁਲ ਜੀ।
ਸਾਨੂੰ ਤੇ ਇਹ ਵੀ ਇਹ ਉੱਗਣੀ ਨਹੀਂ ਆ ਜੀ। ਹਾਂ। ਪਰ ਫਿਰ ਵੀ ਇਹ ਵੇਖੋ ਬਹੁਤ ਵਧੀਆ ਵਾ, ਅਸੀਂ ਵੀ ਕੋਸ਼ਿਸ਼ ਕਰਾਂਗੇ ਗਾਂਹ ਲਾਉਣ ਦੀ ਜੀ। ਬਿਲਕੁਲ। ਇੱਕ ਤੇ ਲੇਟ ਵੈਰਾਈਟੀ ਆ ਤੇ ਬਹੁਤ ਵਧੀਆ ਝਾੜ ਆ ਇਹਦਾ।
ਤੇ ਕੰਪਨੀ ਦੇ ਹਰੇ ਚਾਰੇ ਵੀ ਆਉਂਦੇ ਆ ਬਾਈ, ਜਿਹੜੇ ਪਸ਼ੂਆਂ ਲਈ ਆਪਾਂ ਬੀਜਦੇ ਆ ਨਾ।
ਹਰਾ ਚਾਰਾ ਤੇ ਮੈਂ ਵੀ ਬੀਜਿਆ ਜੀ ਅੱਗੇ ਇਹਨਾਂ ਦਾ, ਪਰ ਕਣਕ ਨਹੀਂ ਕਦੀ ਬੀਜੀ। ਇਹ ਵੀਰ ਵੱਲ ਵੇਖ ਕੇ ਅਸੀਂ ਵੀ ਬੀਜਾਂਗੇ ਅਗਲੀ।
ਸੋ ਆਲੂ ਵਾਲੇ ਵਾਹਣ ਤਾਂ ਮੰਨ ਲਾ ਵੀ ਜਿਵੇਂ ਕੱਚੀ ਪਟਾਈ ਵੀ ਕਰਦੇ ਆ।
ਕੱਚੀ ਪਟਾਈ ਕਰਕੇ 20 ਦਸੰਬਰ ਨੂੰ ਯਾਨੀ ਕਿ ਬੀਜਤੀ ਸੀ ਇਹ।
ਅੱਛਾ, 20 ਦਸੰਬਰ ਨੂੰ।
ਹਾਂਜੀ, ਹਾਂਜੀ।
ਠੀਕ ਹੈ। ਉਦੋਂ ਬਾਈ ਤੁਸੀਂ ਐਂ ਲਾ ਲਓ ਵੀ ਦਸੰਬਰ ਦਾ ਮਹੀਨਾ ਹੁੰਦਾਗਾ ਤੇ ਠੰਡ ਵਾਲੇ ਪੂਰੇ ਫੁੱਲ ਦਿਨ ਹੁੰਦੇ ਹੈਗੇ।
ਹਾਂਜੀ, ਹਾਂਜੀ।
ਤੇ ਠੰਡ ਦੇ ਵਿੱਚ ਬਾਈ ਜਰਮੀਨੇਸ਼ਨ ਵਗੈਰਾ ਦੀ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਕੋਈ ਨਹੀਂ ਆਈ ਇਹਦੀ।
ਠੀਕ ਹੈ। ਤੇ ਕੋਈ ਜਿਵੇਂ ਤੁਹਾਡੇ ਇੱਧਰਲਾ ਏਰੀਆ ਗਾ ਲਵੇ, ਜੰਮੂ ਵਗੈਰਾ ਪੈ ਜਾਂਦਾ, ਪਠਾਨਕੋਟ ਇੱਧਰ ਪੈ ਜਾਂਦਾ ਹਨਾ, ਕੋਈ ਯੈਲੋ ਰਸਟ ਵਗੈਰਾ, ਪੀਲੀ ਕੁੰਗੀ ਵਗੈਰਾ ਜਿਹੜੀ ਕਹਿੰਦੇ ਹੁੰਦੇ ਆ?
ਕੋਈ ਨਹੀਂ, ਬਿਲਕੁਲ ਸਾਫ਼, ਵਧੀਆ, ਕੋਈ ਗੱਲ ਨਹੀਂ।
ਬਿਲਕੁਲ ਜੀ, ਸਾਫ਼ ਖੜੀ ਆ। ਮੈਂ ਸਾਰੇ ਭਰਾਵਾਂ ਨੂੰ ਉੱਪਰ ਤੋਂ ਲੈ ਕੇ ਨੀਚੇ ਤੱਕ ਦਿਖਾਉਣਾ ਜੀ। ਤੇ ਬੀਜ ਬਾਈ ਇਹਦਾ 40 ਕਿਲੋ ਪਾਇਆ ਸੀ?
40 ਕਿਲੋ ਪਾਇਆ ਜੀ।
ਠੀਕ ਹੈ, ਠੀਕ ਹੈ।
ਲੋਹੜੀ ਤੱਕ ਵੀ ਲਾ ਦਿੰਦੇ ਲੋਕ।
ਤੁਹਾਡੇ ਲਾਈ ਆ ਪਹਿਲਾਂ ਏਰੀਆ ਦੇ ਵਿੱਚ?
ਤੱਕ ਵੀ ਲਾਈ ਦੀਆਂ ਵਾ।
ਲੋਹੜੀ ਤੱਕ ਹੈ।
ਆਹ ਵੈਰਾਈਟੀ ਜਿਹੜੀ ਅਸੀਂ 20 ਦਸੰਬਰ ਨੂੰ ਲਾਈ ਆ।
ਠੀਕ ਹੈ।
ਹਾਂਜੀ।
ਠੀਕ ਹੈ। ਇਹ ਵੈਰਾਈਟੀ ਕਹਿੰਦੇ ਨੇ ਹਜ਼ਾਰੀ, ਕਹਿੰਦੇ ਲੋਹੜੀ ਤੋਂ ਮਗਰੋਂ ਤੱਕ ਵੀ ਆਪਾਂ ਲਾ ਸਕਦੇ ਆਂਗੇ। ਤੁਸੀਂ ਐਂ ਦੇਖੋ ਵੀ ਇੰਨੇ ਥੋੜੇ ਸਮੇਂ ਦੇ ਵਿੱਚ ਦੂਜੀਆਂ ਕਣਕਾਂ ਦੇ ਨਾਲ ਨੂੰ ਇਹ ਆਉਣ ਨੂੰ ਫੇਰ ਤਿਆਰ ਆ ਗਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਤੁਹਾਨੂੰ ਪਤਾ ਵੀ ਮੈਂ ਬੱਲਾ ਵੇਰਕਾ ਮੰਡੀ ਤੇ ਆਇਆ ਹੋਇਆ ਸੀ, ਅੰਮ੍ਰਿਤਸਰ ਸਾਹਿਬ ਵਿਖੇ ਜਿਹੜੀ ਘੋੜਿਆਂ ਦੀ ਮੰਡੀ ਲੱਗਦੀ ਆ, ਹਨਾ। ਤੇ ਇਹ ਏਰੀਏ ਦੇ ਵਿੱਚ ਤੁਹਾਨੂੰ ਪਤਾ ਵੀ ਇੱਥੇ ਆਲੂ ਨੇ ਜਿਹੜੇ ਬਹੁਤ ਲੱਗਦੇ ਆ, ਹਨਾ। ਤੇ ਇਸ ਟਾਈਮ ਮੈਂ ਜਿਹੜੇ ਫੀਲਡ ਦੇ ਵਿੱਚ ਖੜਾਂਗਾ, ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਇੱਕ ਵੈਰਾਈਟੀ ਆ ਨਿਊਟਰੀਐਂਟਾ ਸੀਡ ਦੀ, ਨਿਊਟਰੀਐਂਟਾ ਬੀਜ ਕੰਪਨੀ ਦੀ। ਇਹ ਉਹ ਕੰਪਨੀ ਆਗੀ ਜਿਹਦੇ ਹਰੇ ਚਾਰੇ ਆਉਂਦੇ ਨੇ ਤੇ ਮੈਂ ਕਹਿਣਾ ਵੀ ਕੋਈ ਇਹੋ ਜਿਹਾ ਕਿਸਾਨ ਨਹੀਂ ਹੋਣਾ ਜਿਹਨੇ ਨਿਊਟਰੀਐਂਟਾ ਦਾ ਜਿਹੜਾ ਹਰਾ ਚਾਰਾ ਬੀਜ ਆ ਉਹ ਨਾ ਬੀਜਿਆ ਹੋਵੇ। ਕਿਉਂ ਉਹ ਲੰਮੇ ਸਮੇਂ ਤੱਕ ਕਟਾਈ ਦਿੰਦੇ ਹੈਗੇ। ਤੇ ਜਦੋਂ ਕੰਪਨੀ ਦੇ ਉਹ ਬੀਜ ਇੰਨੇ ਮਸ਼ਹੂਰ ਨੇ, ਗਾਹਾਂ ਇਹਨਾਂ ਦੀ ਬਾਸਮਤੀ ਵੈਰਾਈਟੀਆਂ ਵੀ ਆਉਂਦੀਆਂ ਨੇ। ਤੇ ਆਹ ਉਰੇ ਆਪਾਂ ਜਿਹੜਾ ਕੰਪਨੀ ਦਾ ਪਲਾਟ ਲਾਇਆ ਹੋਇਆ ਹੈਗਾ ਤੇ ਆਪਣੇ ਕੋਲੇ ਫਾਰਮਰ ਵੀਰ ਖੜਾ ਗਾ, ਉਹਦੇ ਨਾਲ ਗੱਲਬਾਤ ਕਰਦੇ ਆਂਗੇ। ਤੇ ਕਹਿੰਦੇ ਵੀ ਆਲੂਆਂ ਵਾਲੇ ਵਾਹਣ ਚ ਲਾਈ ਤੀ। ਤੁਸੀਂ ਐਂ ਦੇਖੋ ਵੀ ਘੱਟ ਸਮੇਂ ਦੇ ਵਿੱਚ ਇਹ ਜਿਹੜੀ ਕਹਿੰਦੇ ਕਾਮਯਾਬ ਹੋਣ ਵਾਲੀ ਵੈਰਾਈਟੀ ਹੈਗੀ। ਤੇ ਬੱਲੀਆਂ ਵਗੈਰਾ ਤੁਸੀਂ ਦੇਖੋ ਵੀ ਇਹਦੀਆਂ ਕਿੰਨੀਆਂ ਕਿੰਨੀਆਂ ਸੋਹਣੀਆਂ ਖੜੀਆਂ ਨੇ। ਤੇ ਕੱਦ ਵਿੱਡ ਵਗੈਰਾ ਦੇਖ ਲਓ ਬਾਈ ਤੁਸੀਂ, ਜਮਾਂ ਨਾਰਮਲ ਹਨਾ, ਜਿਵੇਂ ਦੂਜੀਆਂ ਕਣਕਾਂ ਦਾ ਹੁੰਦਾ, ਤੁਸੀਂ ਐਂ ਲਾ ਲਓ ਵੀ ਨਾਰਮਲ ਹਿਸਾਬ ਤੇ ਖੜਾ ਗਾ। ਤੇ ਮੇਰੇ ਨਾਲ ਕਿਸਾਨ ਵੀਰ ਆ ਤੇ ਨਾਲ ਆਪਣਾ ਭਰਾ ਖੜਾ ਗਾ ਤੇ ਇਹ ਬਾਈ ਜੀ ਇਹਨਾਂ ਦੇ ਗਵਾਂਢੀ ਨੇਗੇ। ਤੇ ਇਹ ਬਾਈ ਤੁਹਾਡੇ ਨਾਲ ਕੰਮ ਕਰਦੇ ਹੈਗੇ? ਠੀਕ ਹੈ ਜੀ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਕਮਲਜੀਤ ਸਿੰਘ।
ਕਮਲਜੀਤ ਸਿੰਘ ਹੈ। ਤੇ ਪਿੰਡ ਕਿਹੜਾ ਆ ਜਾਂਦਾ ਜੀ ਆਪਣਾ?
ਪਿੰਡ ਜਹਾਂਗੀਰ ਜੀ।
ਪਿੰਡ ਜਹਾਂਗੀਰ ਹੈ। ਠੀਕ ਆ ਵੀਰੇ, ਇਹ ਜਿਹੜਾ ਤੁਸੀਂ ਇੱਥੇ ਮੰਨ ਲਓ ਕਣਕ ਬੀਜੀ ਵੀ ਆ NW1000 ਹਨਾ?
1000।
ਤੇ ਇਹਨੂੰ ਆਮ ਤੁਹਾਡੇ ਲੋਕ ਇੱਥੇ ਹਜ਼ਾਰੀ ਕਹਿੰਦੇ ਆ।
ਹਜ਼ਾਰੀ ਕਹਿੰਦੇ।
ਠੀਕ ਹੈ, ਮੰਨ ਲਓ ਆਮ ਜਿਵੇਂ ਆਪਣੇ ਕਿਸਾਨਾਂ ਦੇ ਵਿੱਚ ਪ੍ਰਚਲਿਤ ਹੁੰਦਾ ਹਜ਼ਾਰੀ ਹੈ।
ਹਾਂਜੀ, ਹਾਂਜੀ।
ਠੀਕ ਹੈ। ਤੇ ਇਹ ਬਾਈ ਨਿਊਟਰੀਐਂਟ ਸੀਡ ਕੰਪਨੀ ਦਾ ਬੀਜ ਆ ਤੇ ਇਹਦੀ ਬਿਜਾਈ ਕਦੋਂ ਕੀਤੀ ਦੀ ਬਾਈ, ਮੈਨੂੰ ਐਂ ਦੱਸੋ। ਆਲੂ ਵਾਲੇ ਵਾਹਣ ਤਾਂ ਮੰਨ ਲਾ ਵੀ ਜਿਵੇਂ ਕੱਚੀ ਪਟਾਈ ਵੀ ਕਰਦੇ ਆ।
ਕੱਚੀ ਪਟਾਈ ਕਰਕੇ 20 ਦਸੰਬਰ ਨੂੰ ਯਾਨੀ ਕਿ ਬੀਜਤੀ ਸੀ ਇਹ।
ਅੱਛਾ, 20 ਦਸੰਬਰ ਨੂੰ।
ਹਾਂਜੀ, ਹਾਂਜੀ।
ਠੀਕ ਹੈ। ਉਦੋਂ ਬਾਈ ਤੁਸੀਂ ਐਂ ਲਾ ਲਓ ਵੀ ਦਸੰਬਰ ਦਾ ਮਹੀਨਾ ਹੁੰਦਾਗਾ ਤੇ ਠੰਡ ਵਾਲੇ ਪੂਰੇ ਫੁੱਲ ਦਿਨ ਹੁੰਦੇ ਹੈਗੇ।
ਹਾਂਜੀ, ਹਾਂਜੀ।
ਤੇ ਠੰਡ ਦੇ ਵਿੱਚ ਬਾਈ ਜਰਮੀਨੇਸ਼ਨ ਵਗੈਰਾ ਦੀ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ, ਕੋਈ ਨਹੀਂ ਆਈ ਇਹਦੀ।
ਠੀਕ ਹੈ। ਤੇ ਕੋਈ ਜਿਵੇਂ ਤੁਹਾਡੇ ਇੱਧਰਲਾ ਏਰੀਆ ਗਾ, ਲਵੇ ਜੰਮੂ ਵਗੈਰਾ ਪੈ ਜਾਂਦਾ, ਪਠਾਨਕੋਟ ਇੱਧਰ ਪੈ ਜਾਂਦਾ ਹਨਾ, ਕੋਈ ਯੈਲੋ ਰਸਟ ਵਗੈਰਾ, ਪੀਲੀ ਕੁੰਗੀ ਵਗੈਰਾ ਜਿਹੜੀ ਕਹਿੰਦੇ ਹੁੰਦੇ ਆ?
ਕੋਈ ਨਹੀਂ, ਬਿਲਕੁਲ ਸਾਫ਼, ਵਧੀਆ, ਕੋਈ ਗੱਲ ਨਹੀਂ।
ਬਿਲਕੁਲ ਜੀ, ਸਾਫ਼ ਖੜੀ ਆ। ਮੈਂ ਸਾਰੇ ਭਰਾਵਾਂ ਨੂੰ ਉੱਪਰ ਤੋਂ ਲੈ ਕੇ ਨੀਚੇ ਤੱਕ ਦਿਖਾਉਣਾ ਜੀ। ਤੇ ਬੀਜ ਬਾਈ ਇਹਦਾ 40 ਕਿਲੋ ਪਾਇਆ ਸੀ?
40 ਕਿਲੋ ਪਾਇਆ ਜੀ।
ਠੀਕ ਹੈ। ਤੇ ਬਿਜਾਈ ਵੇਲੇ ਕੋਈ ਹੋਰ ਚੀਜ਼ ਜ਼ਮੀਨ ਦੇ ਵਿੱਚ ਪਾਈ ਹੋਵੇ?
ਕੋਈ ਨਹੀਂ ਲਾਈ ਜੀ, ਜੋ ਆਲੂਆਂ ਨੂੰ ਖਾਦ ਪਈ ਉਹ ਉਹਦੇ ਨਾਲ ਹੀ ਹੋ ਗਈ ਹੈ ਜੀ।
ਉਹੀ ਹੈ?
ਹਾਂਜੀ।
ਠੀਕ ਹੈ। ਤੇ ਉਦੋਂ ਬਾਅਦ ਕੋਈ ਨਾਲ ਯੂਰੀਆ ਵਗੈਰਾ ਹੋਰ ਕੋਈ?
ਨਹੀਂ, ਹੋਰ ਨਹੀਂ।
ਅੱਛਾ, ਵੀ ਇੱਕ ਵਾਰੀ ਬੀਜਤੀ, ਜੋ ਆਲੂਆਂ ਵਾਲਾ ਖੁਰਾਕ ਸੀਗੀ ਉਹਦੇ ਨਾਲ ਤੇ ਜਿਹੜਾ ਨਾਰਮਲ ਯੂਰੀਆ ਵਗੈਰਾ ਪਾਉਣਾ ਬਾਅਦ ਚ ਉਹ ਪਾਇਆ?
ਹਾਂਜੀ। ਉਹ ਬੋਰੀ ਬੋਰੀ ਬਾਅਦ ਚ ਪਾਈ ਆ।
ਉਹ ਬੋਰੀ ਬੋਰੀ ਪਾਈ ਹੈਗੀ।
ਹਾਂਜੀ।
ਠੀਕ ਆ ਬਾਈ। ਤੇ ਥੱਲੋਂ ਦੇਖੋ ਬਾਈ, ਤੁਸੀਂ ਐਂ ਦੇਖੋ ਵੀ ਜਿਵੇਂ ਟਿਲਰਿੰਗ ਵਗੈਰਾ ਹੋਈ ਵੀ ਆ ਹਨਾ?
ਹਾਂਜੀ।
ਬਹੁਤ ਸੋਹਣਾ, ਤੁਸੀਂ ਐਂ ਮੰਨ ਲਓ ਵੀ ਹਰਾ ਹੋਇਆ ਹੋਇਆ ਹੈਗਾ। ਤੇ ਕਿਵੇਂ ਲੱਗਦਾ ਵੀ ਕਣਕ ਝਾੜ ਇਹਦਾ ਕਿਵੇਂ ਰਹੂ ਬਾਈ?
ਝਾੜ ਦੂਜਿਆਂ ਨਾਲੋਂ ਬੈਸਟ ਹੀ ਰਹੂ, ਵਧੀਆ ਰਹੂਗਾ ਨਾ।
ਠੀਕ ਹੈ। ਵੀ ਨਾ ਤਾਂ ਮੰਨ ਲਓ ਤੁਸੀਂ ਪਹਿਲਾਂ ਆਲੂਆਂ ਦੀ ਫਸਲ ਲੈ ਲਈ ਹਨਾ?
ਹਾਂਜੀ।
ਤੇ ਨਾ ਹੁਣ ਜਿਹੜੀ ਕਣਕ ਆ, ਜੇ ਆਪਾਂ ਬੱਲੀ ਦੇ ਹਿਸਾਬ ਲਾਈਏ ਬਾਈ ਹਨਾ, ਮੱਖੀਆਂ ਦੇਖੋ ਭਰਾਵੋ ਵੀ ਬਹੁਤ ਸੋਹਣੇ ਤਰੀਕੇ ਨਾਲ ਮੱਖੀ ਇਹਦੀ ਜਿਹੜੀ ਪੂਰੀ ਵਧੀਆ ਹੈਗੀ। ਤੇ ਕੋਈ ਸਪਰੇਅ ਬਾਈ, ਤੇਲੇ ਵਾਲੀ ਸਪਰੇਅ ਵਗੈਰਾ ਕੋਈ?
ਨਹੀਂ, ਤੇਲੇ ਵਾਲੀ ਇੱਕ ਕੀਤੀ ਇਹਨਾਂ ਨੂੰ।
ਠੀਕ ਹੈ ਜੀ।
ਤੇ ਕੋਰਾਜਨ ਸੁੰਡੀ ਵਾਲੀ ਕੀਤੀ ਬਾਅਦ ਵਿੱਚ, ਹੋਰ ਨਹੀਂ।
ਠੀਕ ਹੈ।
ਹਾਂਜੀ।
ਵੀ ਉਹ ਨਹੀਂ ਕੋਈ ਪ੍ਰੋਬਲਮ ਆਈ ਹੈ?
ਨਹੀਂ ਪ੍ਰੋਬਲਮ ਕੋਈ ਆਈ।
ਠੀਕ ਹੈ। ਵੀ ਵੈਰਾਈਟੀ ਤੋਂ ਮਨ ਖੁਸ਼ ਆ ਪੂਰਾ?
ਬਹੁਤ ਬਹੁਤ ਵਧੀਆ।
ਠੀਕ ਹੈ। ਕਿੰਨਾ ਵਾਹਣ ਲਾਇਆ ਸੀ ਬਾਈ?
ਇਹ 2.25 ਏਕੜ ਹੈ ਜੀ।
2.25 ਏਕੜ ਹੈ। ਹਾਂਜੀ। ਹੋਰ ਵੀ ਪਿੰਡ ਦੇ ਵਿੱਚ ਲਾਉਂਦੇ ਆ ਵੈਰਾਈਟੀਆਂ ਇਹ ਕੋਈ?
ਹਾਂ, ਲਾਉਂਦੇ ਆ, ਹੁਣ ਵੇਖ ਕੇ ਹੌਲੀ ਹੌਲੀ ਲਾਉਣਗੇ।
ਠੀਕ ਹੈ।
ਲੋਹੜੀ ਤੱਕ ਵੀ ਲਾ ਦਿੰਦੇ ਲੋਕ।
ਤੁਹਾਡੇ ਲਾਈ ਆ ਪਹਿਲਾਂ ਏਰੀਆ ਦੇ ਵਿੱਚ?
ਤੱਕ ਵੀ ਲਾਈ ਦੀਆਂ ਵਾ।
ਲੋਹੜੀ ਤੱਕ ਹੈ?
ਆਹ ਵੈਰਾਈਟੀ ਜਿਹੜੀ ਅਸੀਂ 20 ਦਸੰਬਰ ਨੂੰ ਲਾਈ ਆ।
ਠੀਕ ਹੈ।
ਹਾਂਜੀ।
ਠੀਕ ਹੈ। ਇਹ ਵੈਰਾਈਟੀ ਕਹਿੰਦੇ ਨੇ ਹਜ਼ਾਰੀ, ਕਹਿੰਦੇ ਲੋਹੜੀ ਤੋਂ ਮਗਰੋਂ ਤੱਕ ਵੀ ਆਪਾਂ ਲਾ ਸਕਦੇ ਆਂਗੇ। ਤੁਸੀਂ ਐਂ ਦੇਖੋ ਵੀ ਇੰਨੇ ਥੋੜੇ ਸਮੇਂ ਦੇ ਵਿੱਚ ਦੂਜੀਆਂ ਕਣਕਾਂ ਦੇ ਨਾਲ ਨੂੰ ਇਹ ਆਉਣ ਨੂੰ ਫੇਰ ਤਿਆਰ ਆ ਗਈ। ਤੇ ਇਹ ਬਾਈ ਦਾ ਨਾਲ ਗਵਾਂਢੀ ਖੜਾ ਗਾ, ਆਪਾਂ ਉਹਦੇ ਨਾਲ ਗੱਲਬਾਤ ਕਰਾਂਗੇ। ਉਦੋਂ ਬਾਅਦ ਬਾਈ ਦਾ ਜਿਹੜਾ ਸੀਰੀ ਆ, ਉਹਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਰਛਪਾਲ ਸਿੰਘ।
ਰਛਪਾਲ ਸਿੰਘ। ਰਛਪਾਲ ਬਾਈ, ਮੰਨ ਲਓ ਜਿਵੇਂ ਤੁਹਾਡੇ ਖੇਤਾਂ ਦਾ ਰਾਹ ਇੱਧਰ ਹੀ ਆ ਖੇਤ ਤੁਹਾਡੇ?
ਹਾਂਜੀ, ਹਾਂਜੀ, ਇੱਧਰ ਦੀ ਲੰਘ ਟੱਪ ਕੇ ਜਾਈਦਾ ਜੀ।
ਠੀਕ ਹੈ। ਤੇ ਬਾਈ ਜਿਵੇਂ ਇਹ 22 ਦਸੰਬਰ ਨੂੰ, ਬਾਈ ਕਹਿੰਦਾ 20-22 ਦਸੰਬਰ ਨੂੰ ਬੀਜੀ ਆ ਹਨਾ, ਤੇ ਉਦੋਂ ਇੱਕ ਤਰ੍ਹਾਂ ਇਹ ਨਹੀਂ ਹੁੰਦਾ ਵੀ ਯਾਰ ਇੰਨੀ ਠੰਡ ਦੇ ਵਿੱਚ ਕਣਕ ਹਰੀ ਕਿਵੇਂ ਹੋਊਗੀ ਜਾਂ ਕੀ ਉਹ ਹੈ?
ਸਾਨੂੰ ਵੀ ਇਹੋ ਹੀ ਜੀ, ਇਹ ਬੀਜੀ ਜਾਣ ਡਏ ਸੀ 20 ਕੁ ਤਰੀਕ ਨਾਲ, 20 ਦਸੰਬਰ, 22 ਦਸੰਬਰ, ਜਦੋਂ ਪੋਹ ਦੇ ਮਹੀਨਾ ਹੁੰਦਾ ਸੀ, ਬਹੁਤ ਜ਼ਿਆਦਾ ਠੰਡ ਹੁੰਦੀ ਸੀ।
ਸ਼ਹੀਦੀ ਦਿਹਾੜੇ ਵਾਲੇ ਦਿਨ ਚੱਲਦੇ ਆ ਨਾ ਬੱਚਿਆਂ ਦੇ, ਬਿਲਕੁਲ ਜੀ।
ਸਾਨੂੰ ਤੇ ਇਹ ਵੀ ਇਹ ਉੱਗਣੀ ਨਹੀਂ ਆ ਜੀ।
ਹਾਂ।
ਪਰ ਫਿਰ ਵੀ ਇਹ ਵੇਖੋ ਬਹੁਤ ਵਧੀਆ ਵਾ, ਅਸੀਂ ਵੀ ਕੋਸ਼ਿਸ਼ ਕਰਾਂਗੇ ਗਾਂਹ ਲਾਉਣ ਦੀ ਜੀ। ਬਿਲਕੁਲ। ਇੱਕ ਤੇ ਲੇਟ ਵੈਰਾਈਟੀ ਆ ਤੇ ਬਹੁਤ ਵਧੀਆ ਝਾੜ ਆ ਇਹਦਾ।
ਤੇ ਕੰਪਨੀ ਦੇ ਹਰੇ ਚਾਰੇ ਵੀ ਆਉਂਦੇ ਆ ਬਾਈ, ਜਿਹੜੇ ਪਸ਼ੂਆਂ ਲਈ ਆਪਾਂ ਬੀਜਦੇ ਆ ਨਾ?
ਹਰਾ ਚਾਰਾ ਤੇ ਮੈਂ ਵੀ ਬੀਜਿਆ ਜੀ ਅੱਗੇ ਇਹਨਾਂ ਦਾ, ਪਰ ਕਣਕ ਨਹੀਂ ਕਦੀ ਬੀਜੀ। ਇਹ ਵੀਰ ਵੱਲ ਵੇਖ ਕੇ ਅਸੀਂ ਵੀ ਬੀਜਾਂਗੇ ਅਗਲੀ।
ਬਿਲਕੁਲ ਜੀ, ਬਿਲਕੁਲ ਜੀ। ਸੋ ਧੰਨਵਾਦ ਬਾਈ ਤੁਹਾਡਾ। ਤੇ ਆਹ ਖੜਾ ਭਰਾਵੋ ਸਾਡੇ ਨਾਲ ਜਿਹੜੇ ਬੰਦੇ ਤੇ ਆਪਾਂ ਕਹੀਏ ਵੀ ਸਾਰੀ ਜ਼ਿੰਮੇਵਾਰੀ ਹੁੰਦੀ ਆ ਹਨਾ, ਮਾਲਕ ਕਿਸਾਨ। ਇੱਕ ਵਾਰੀ ਆਪਾਂ ਕਣਕ ਬੀਜ ਦਿੰਦੇ ਆਂਗੇ ਤੇ ਤੁਸੀਂ ਐਂ ਦੇਖੋ ਖੇਤ ਵੀ ਜਿਹੜਾ ਇਹ ਭਰਾਵੋ ਸੜਕ ਦੇ ਜਮਾਂ ਕਿਨਾਰੇ ਆ। ਜੇ ਕੋਈ ਮਾੜਾ ਬੀਜ ਇੱਥੇ ਬੀਜਿਆ ਜਾਂਦਾ ਤਾਂ ਬਾਈ ਲੋਕਾਂ ਨੇ ਮਖੌਲ ਕਰ ਕਰਕੇ ਮਾਰ ਦੇਣੇ ਤੀ। ਹੋਰ ਬਾਈ ਜੀ, ਕੀ ਹਾਲ ਨੇ?
ਵਧੀਆ ਜੀ।
ਚੜ੍ਹਦੀ ਕਲਾ?
ਹਾਂਜੀ, ਹਾਂਜੀ।
ਤੇ ਮੰਨ ਲਓ ਵੀ ਖੇਤ ਦੀ ਸਾਰੀ ਜ਼ਿੰਮੇਵਾਰੀ ਤੁਹਾਡੇ ਸਿਰ ਤੇ ਆ ਹਨਾ?
ਹਾਂਜੀ, ਹਾਂਜੀ।
ਕਿਵੇਂ ਲੱਗੀ ਇਹ ਕਣਕ? ਮੰਨ ਲਓ ਤੁਸੀਂ ਤਾਂ ਇਹਦੇ ਵਿੱਚ ਜ਼ੀਰੋ ਤੋਂ ਲੈ ਕੇ 100% ਤੱਕ ਕੰਮ ਕਰਦੇ ਹੋ, ਹਨਾ?
ਹਾਂਜੀ, ਹਾਂਜੀ।
ਕਿਵੇਂ ਲੱਗਦਾ ਵੀ ਕਣਕ ਦਾ ਝਾੜ ਕਿਵੇਂ ਰਹੂ?
ਬਹੁਤ ਵਧੀਆ ਜੀ।
ਬਹੁਤ ਵਧੀਆ?
ਹਾਂਜੀ।
ਠੀਕ ਹੈ। ਕਿੰਨੇ ਸਾਲ ਹੋ ਗਏ ਪੰਜਾਬ ਦੇ ਵਿੱਚ ਤੁਹਾਨੂੰ ਖੇਤੀਬਾੜੀ ਦੇ ਨਾਲ ਰਲਦੇ ਆ?
ਅਸੀਂ ਖੇਤੀਬਾੜੀ ਕਰਦੇ ਕਰਦੇ 15-16 ਸਾਲ ਹੋ ਹਾਂਜੀ।
15-16 ਸਾਲ। ਮੰਨ ਲਓ ਲੰਬਾ ਤਜਰਬਾ ਹੋ ਗਿਆ।
ਹਾਂਜੀ, ਹਾਂਜੀ।
ਠੀਕ ਹੈ। ਕਣਕ ਦਾ ਲੱਗਦਾ ਵੀ ਪੂਰਾ ਵਧੀਆ ਝਾੜ ਰਹੂਗਾ?
ਹਾਂਜੀ, ਬਹੁਤ ਵਧੀਆ ਜੀ।
ਬਿਲਕੁਲ।
ਹਾਂਜੀ।
ਤੇ ਕੋਈ ਬਿਮਾਰੀ ਵਗੈਰਾ ਤਾਂ ਨਹੀਂ ਆਈ?
ਨਹੀਂ ਜੀ, ਕੋਈ ਬਿਮਾਰੀ ਵਗੈਰਾ ਨਹੀਂ, ਬਹੁਤ ਵਧੀਆ ਫਸਲ ਹੈ।
ਠੀਕ ਹੈ।
ਹਾਂਜੀ।
ਵੀ ਯਾਨੀ ਕਿ ਜਿਵੇਂ ਕੰਪਨੀ ਕਹਿੰਦੀ ਹੈ ਵੀ ਇਹਨੂੰ ਆਪਾਂ ਲੇਟ ਤੱਕ ਲਾ ਸਕਦੇ ਹਾਂ, ਲੋਹੜੀ ਤੱਕ ਵੀ ਲਾ ਸਕਦੇ ਹਾਂਗੇ।
ਹਾਂਜੀ, ਹਾਂਜੀ।
ਬਿਲਕੁਲ ਜੀ। ਸੋ ਕਿਸਾਨ ਭਰਾਵੋ, ਤੁਸੀਂ ਬਈ ਆਪਦੇ ਆਲੂਆਂ ਵਾਲੇ ਵਾਹਣ ਦੇ ਵਿੱਚ ਇਹ ਜਿਹੜੀ ਵੈਰਾਈਟੀ ਆ ਗਈ, ਇਹਨੂੰ ਆਲੂਆਂ ਦੀ ਕੱਚੀ ਪਟਾਈ ਕਰਕੇ ਲਾ ਸਕਦੇ ਹੋਗੇ, ਜਾਂ ਜਿਵੇਂ ਇਹਨਾਂ ਨੇ ਦੱਸਿਆ ਵੀ ਲੋਹੜੀ ਤੋਂ ਮਗਰੋਂ ਤੱਕ ਵੀ ਤੁਸੀਂ ਇਹ ਵੈਰਾਈਟੀ ਲਾ ਸਕਦੇ ਹੋ। ਬਹੁਤ ਸੋਹਣੀ ਵੈਰਾਈਟੀ ਆ। ਤੇ ਜੇਕਰ ਤੁਸੀਂ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈਗੀ, ਕੋਈ ਮਨ ਦੇ ਵਿੱਚ ਸਵਾਲ ਹੁੰਦਾ ਵੀ ਅਸੀਂ ਆਹ ਗੱਲ ਪੁੱਛਣੀ ਆ, ਹਨਾ, ਜਾਂ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਇਹ ਲੱਗ ਸਕਦੀ ਹੈਗੀ, ਤਾਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਤੇ ਆਹ ਜਿਹੜੀ ਇਹ ਜ਼ਮੀਨ ਦੇ ਵਿੱਚ ਲੱਗੀ ਆ, ਤੁਸੀਂ ਦੇਖ ਲਓ ਵੀ ਆਲੂਆਂ ਵਾਲਾ ਵਾਹਣ ਆ। ਤੇ ਪਾਣੀ ਵਗੈਰਾ ਕਿਵੇਂ ਆਪਣਾ ਇੱਥੇ? ਚੰਗਾ ਪਾਣੀ ਪੂਰਾ?
ਹਾਂਜੀ, ਹਾਂਜੀ, ਹਾਂਜੀ।
ਪੀਣ ਚ ਸਵਾਦ ਆ ਪਾਣੀ?
ਪਾਣੀ ਬਹੁਤ ਵਧੀਆ ਜੀ।
ਠੀਕ ਹੈ। ਮਨ ਖੁਸ਼ ਹੁੰਦਾ ਵੀ ਸਰਦਾਰ ਨੇ ਬੀ ਵਧੀਆ ਲਿਆਂਦਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਯੂਪੀ ਤੱਕ ਦੱਸੇਗਾ ਫੋਨ ਕਰਕੇ?
ਯੂਪੀ, ਬਿਹਾਰ ਤੱਕ, ਸਭ ਤੱਕ ਦੱਸੂਗੇ ਜੀ।
ਠੀਕ ਹੈ।
ਹਾਂਜੀ।
ਪਿੰਡ ਗੱਲ ਕਰਦਾ ਹੁੰਦਾ ਵੀ ਸਰਦਾਰ ਨੇ ਕਣਕ ਲਾਈ ਐ ਇੰਨੀ ਲੇਟ।
ਹਾਂਜੀ, ਹਾਂਜੀ।
ਠੀਕ ਹੈ। ਸੋ ਬਿਲਕੁਲ ਭਰਾਵੋ, ਸ਼ੇਅਰ ਕਰ ਦਿਓ ਬਾਈ ਵੱਧ ਤੋਂ ਵੱਧ, ਹਨਾ। ਬਹੁਤ ਸੋਹਣਾ ਰਿਸਪੌਂਸ ਮਿਲਣਾ ਤੁਹਾਨੂੰ ਵੀ ਬਾਈ, ਬਹੁਤ ਸੋਹਣਾ ਆਪਾਂ ਕਹੀਏ ਵੀ ਬੱਲੀ ਵਗੈਰਾ ਦੇਖੋ ਤੁਸੀਂ ਕਿਵੇਂ ਉਹ ਆ। ਤੇ ਸੋ ਠੀਕ ਹੈ ਜੀ, ਠੀਕ ਹੈ ਬਾਈ ਜੀ, ਧੰਨਵਾਦ, ਮਿਹਰਬਾਨੀ, thank you.